ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਤਦਾਨ ਹੋ ਚੁੱਕਿਆ ਹੈ ਤੇ ਹੁਣ ਸਭ ਨੂੰ ਇਸ ਦੇ ਰਿਜ਼ਲਟ ਦਾ ਇੰਤਜ਼ਾਰ ਹੈ। ਕੱਲ ਇਸ ਦਾ ਰਿਜ਼ਲਟ ਆਏਗਾ, ਲੇਕਿਨ ਉਮੀਦਵਾਰਾਂ ਵੱਲੋਂ ਪਹਿਲਾਂ ਹੀ ਇਸ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਲੱਡੂਆਂ ਦੇ ਆਰਡਰ, ਜਿੱਤ ਤੋਂ ਬਾਅਦ ਲੱਡੂਆਂ ਦੇ ਆਰਡਰ ਦੁਕਾਨਦਾਰਾਂ ਨੂੰ ਮਿਲਣੇ ਸ਼ੁਰੂ ਹੋ ਚੁੱਕੇ ਆ। ਸੋ ਅਸੀਂ ਇੱਕ ਅੰਮ੍ਰਿਤਸਰ ਦੇ ਬਾਂਸਲ ਸਵੀਟ ਸ਼ਾਪ ਤੇ ਖੜੇ ਹਾਂ, ਜਿੱਥੇ ਉਮੀਦਵਾਰਾਂ ਵੱਲੋਂ ਲਗਾਤਾਰ ਇਸ ਦੇ ਜਿਸ ਦਿਨ ਮਤਦਾਨ ਹੋਇਆ ਸੀ ਉਸੇ ਦਿਨ ਹੀ ਲੱਡੂਆਂ ਦੇ ਆਰਡਰ ਦੁਕਾਨਦਾਰ ਨੂੰ ਦੇਣੇ ਸ਼ੁਰੂ ਕਰਤੇ ਸੀ, ਭਾਵੇਂ ਕਿਸੇ ਵੀ ਪਾਰਟੀ ਦਾ ਹੋਏ। ਸੋ ਸਾਰੀ ਪਾਰਟੀਆਂ ਨੂੰ ਜਿੱਤ ਦਾ ਜ਼ਰੂਰ ਅਨੁਮਾਨ ਹੈ, ਆਸ ਹੈ ਕਿ ਉਹੀ ਹੀ ਇਸ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਦਰਜ ਕਰਨਗੇ। ਸੋ ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਅਸੀਂ ਦੁਕਾਨਦਾਰ ਨਾਲ ਗੱਲ ਕਰਾਂਗੇ ਕਿ ਕੀ ਕਹਿਣਾ ਚਾਹੋਗੇ। ਭਾਜੀ, ਲੱਡੂ ਲਗਾਤਾਰ ਤਿਆਰੀ ਕੀਤੀ ਜਾ ਰਹੀ ਹੈ, ਕਦੋਂ ਦੇ ਆਰਡਰ ਮਿਲਣੇ ਸ਼ੁਰੂ ਹੋਏ ਆ, ਕਿੰਨੇ ਉਮੀਦਵਾਰਾਂ ਵੱਲੋਂ ਆਰਡਰ ਦਿੱਤੇ ਗਏ?
ਦੇਖੋ ਜੀ, ਆਰਡਰ ਮਿਲਣ ਤੋਂ ਜਿਸ ਦਿਨ ਤੇ ਇਲੈਕਸ਼ਨ ਹੋਈ ਸੀ ਉਸੇ ਦਿਨ ਤੋਂ ਸਾਨੂੰ ਸਟਾਰਟ ਹੋ ਗਏ ਆਰਡਰ ਮਿਲਣੇ, ਔਰ ਬਹੁਤ ਖੁੱਲੇ ਵੱਡੇ ਵੱਡੇ ਆਰਡਰ ਆ ਰਹੇ ਨੇ ਸਾਨੂੰ। ਤਕਰੀਬਨ ਸਾਰੇ ਹੀ ਜਿਹੜੇ ਉਮੀਦਵਾਰ ਹੈਗੇ ਨਾ, ਉਹਨਾਂ 'ਚ ਇੰਨਾ ਉਤਸ਼ਾਹ ਦੇਖਾ ਜਾ ਰਿਹਾ ਹੈ, ਉਹ ਸਾਰੇ ਉਹਨਾਂ ਨੂੰ ਸਾਰਿਆਂ ਨੂੰ ਇਹੋ ਲੱਗਦਾ ਕਿ ਅਸੀਂ ਉਹੀ ਜਿੱਤਣਾ, ਤੇ ਸਾਰੇ ਉਮੀਦਵਾਰਾਂ ਦੇ ਜਿਹੜੇ ਕਾਰਜਕਰਤਾ ਹੈ ਨਾ, ਉਹ ਆਰਡਰ ਦੇ ਹੀ ਜਾ ਰਹੇ ਆ ਕੇ। ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਸਾਨੂੰ ਆਰਡਰ 50 ਤੋਂ 55 ਕੁਇੰਟਲ ਦਾ ਆਰਡਰ ਮਿਲ ਚੁੱਕਿਆ ਹੋਇਆ।
ਇਹ ਕਦੋਂ ਦੀ ਤੁਸੀਂ ਤਿਆਰੀ ਸ਼ੁਰੂ ਕੀਤੀ ਹੈ? ਜਿਸ ਦਿਨ ਕਿੰਨੇ ਬੰਦੇ ਤੁਸੀਂ ਐਕਸਟਰਾ ਵੀ ਬੰਦੇ ਲਾਏ ਆ ਸਪੈਸ਼ਲ?
ਦੇਖੋ ਜੀ, ਇਹ ਇਹੋ ਜਿਹੇ ਓਕੇਜਨ ਤੇ ਸਾਨੂੰ ਪਤਾ ਹੁੰਦਾ, ਕਿਉਂਕਿ ਹਰ ਵਾਰੀ ਇਲੈਕਸ਼ਨਾਂ 'ਚ ਸਾਨੂੰ ਆਰਡਰ ਆਉਂਦੇ, ਤੇ ਇਹ ਹਰ ਵਾਰੀ ਨਾ ਅਸੀਂ ਇਲੈਕਸ਼ਨਾਂ ਤੋਂ ਕੁਝ 2-4 ਦਿਨ ਪਹਿਲਾਂ ਹੀ, ਮਤਲਬ ਅੱਜ ਤੋਂ ਅਗਰ ਲਗਾਈ ਤੇ ਇੱਕ ਹਫ਼ਤੇ ਤੋਂ ਪਹਿਲੇ ਤੋਂ ਹੀ ਤਿਆਰੀਆਂ ਸਟਾਰਟ ਕਰ ਦਿੱਤੀ ਗਈਆਂ। ਔਰ ਐਕਸਟਰਾ ਸਟਾਫ ਦੀ ਗੱਲ ਹੈਗੀ, ਐਕਸਟਰਾ ਸਟਾਫ ਤੇ ਸਾਡੇ ਕੋਲ ਵੈਸੇ ਬੈਕਅਪ ਪੂਰਾ ਹੁੰਦਾ, ਲੇਕਿਨ ਇਹਨਾਂ ਓਕੇਜਨ ਤੇ ਅਸੀਂ ਬਾਹਰੋਂ ਹਾਇਰ ਕਰ ਲੈਂਦੇ ਸਟਾਫ।
ਸਰ, ਲਗਾਤਾਰ ਤਿਆਰੀਆਂ ਕੀਤੀ ਜਾ ਰਹੀਆਂ ਕਿਉਂਕਿ ਹੁਣ ਕੱਲ੍ਹ ਹੀ ਰਿਜ਼ਲਟ ਹੈ, ਅੱਜ ਤੱਕ ਹੋ ਸਕਦਾ ਕਿ 3 ਦਿਨ ਹੋ ਗਏ ਲਗਾਤਾਰ ਤੁਸੀਂ ਲੱਡੂਆਂ ਦੇ ਆਰਡਰ ਤੁਹਾਨੂੰ ਮਿਲ ਰਹੇ ਆ, ਹੋ ਜਾਏਗਾ ਸਾਰਾ, ਜਿੰਨੇ ਵੀ ਆਰਡਰ ਮਿਲੇ ਸਾਰਾ ਪੂਰਾ ਕਰ ਲੋਗੇ?
ਹਾਂਜੀ ਸਰ, ਹਮੇ ਅਬ ਸਾਨੂੰ ਇੰਨਾ ਕੌਨਫੀਡੈਂਸ ਹੈ ਕਿ ਜਿੰਨੀ ਸਾਡੀ ਤਿਆਰੀ ਹੈਗੀ ਹੈ, ਉਸ ਹਿਸਾਬ ਨਾਲ ਜਿੰਨਾ ਵੀ ਆਰਡਰ ਆਏਗਾ ਆਪਾਂ ਭੁਗਤਾ ਸਕਦੇ ਹਾਂ ਆਰਾਮ ਨਾਲ।
ਸਰ, ਇੱਕ ਜਿੱਤ ਦਾ ਲੱਡੂ ਵੀ ਤੁਸੀਂ ਬਣਾਇਆ ਗਿਆ ਵਾ, ਇਸ ਦਾ ਕੀ ਖਾਸੀਅਤ? ਕਿਸੇ ਉਮੀਦਵਾਰ ਦੇ ਕਹਿਣ ਤੇ ਬਣਾਇਆ ਜਾਂ ਆਪਣੇ ਤੌਰ ਤੇ?
ਨਹੀਂ, ਕਿਸੇ ਵੀ ਉਮੀਦਵਾਰ ਦੇ ਕਹਿਣ ਤੇ ਨਹੀਂ ਬਣਾਇਆ, ਇਹ ਆਪਣੇ ਤੌਰ ਤੇ ਹੀ ਬਣਾਇਆ ਸੀ। ਇਹ ਸਾਡਾ ਇਹ ਮਕਸਦ ਸੀਗਾ ਕਿ ਜੋ ਵੀ ਉਮੀਦਵਾਰ ਜਿੱਤੇਗਾ, ਅਸੀਂ ਆਪਣੇ ਵੱਲੋਂ ਬੰਸਲ ਸਵੀਟਸ ਵੱਲੋਂ ਪ੍ਰੈਜ਼ੈਂਟ ਕਰਾਂਗੇ ਉਹਨਾਂ ਨੂੰ।
ਸੋ ਅੰਮ੍ਰਿਤਸਰ ਦੇ ਬਾਂਸਲ ਸਵੀਟਸ ਕਰੀਬ 50 ਤੋਂ 60 ਕੁਇੰਟਲ ਦਾ ਆਰਡਰ ਆ ਚੁੱਕਿਆ ਵਾ, ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ। ਜਿਸ ਦਿਨ ਮਤਦਾਨ ਹੋਇਆ ਸੀ ਉਸੇ ਦਿਨ ਹੀ ਸਾਰੇ ਉਮੀਦਵਾਰਾਂ ਵੱਲੋਂ ਇਹਨਾਂ ਨੂੰ ਆਰਡਰ ਦਿੱਤੇ ਗਏ ਸੀ, ਲੇਕਿਨ ਜਿੱਤ ਦਾ ਸਿਹਰਾ ਲੋਕ ਕਿਸ ਦੇ ਸਿਰ ਤੇ ਸਜਾਣਗੇ ਇਹ ਨਤੀਜਿਆਂ ਤੋਂ ਬਾਅਦ ਹੀ ਪਤਾ ਚੱਲੇਗਾ। ਕੱਲ ਨਤੀਜੇ ਆ। ਸੋ ਤਿਆਰੀਆਂ ਬਾਂਸਲ ਸਵੀਟਸ ਵੱਲੋਂ ਵੀ ਪੂਰੀਆਂ ਕਰ ਲਿੱਤੀਆਂ ਗਈਆਂ, ਉਮੀਦਵਾਰਾਂ ਵੱਲੋਂ ਵੀ ਪੂਰੀਆਂ ਕਰ ਲਿੱਤੀਆਂ ਗਈਆਂ, ਲੇਕਿਨ ਹੁਣ ਲੋਕਾਂ ਦੇ ਸਿਰ ਤੇ ਹੈ ਕਿ ਲੋਕ ਕਿਸ ਦੇ ਉੱਪਰ ਜਿੱਤ ਦਾ ਸਿਹਰਾ ਸਜਾਣਗੇ। ਅਮਿਤ ਸ਼ਰਮਾ, Punjab Tak, Amritsar.